ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਦੀ ਨਕੋਦਰ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਿਆ ਸਤਲੁਜ ਦੇ ਵਿੱਚ ਜਿੱਥੇ ਪਾਣੀ ਆਇਆ ਹੋਇਆ, ਪਰ ਇੱਥੇ ਬਾਰਿਸ਼ ਨੇ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ। ਅੱਜ ਪੂਰਾ ਪੰਜਾਬ ਅਲਰਟ ਤੇ ਤੇ ਸਭ ਤੋਂ ਜ਼ਿਆਦਾ ਰੈੱਡ ਅਲਰਟ ਤੇ ਜਲੰਧਰ ਸੀ, ਤਾਂ ਉਸ ਦੀਆਂ ਤਸਵੀਰਾਂ ਨਕੋਦਰ ਸ਼ਹਿਰ ਦੀਆਂ ਨੇ। ਤੁਸੀਂ ਮੇਰੇ ਦੇਖ ਸਕਦੇ ਹੋ ਕਿ ਇੰਨਾ ਨਾ ਇੱਥੇ ਪਾਣੀ ਹੈ, ਕੱਲਾ ਇੱਥੇ ਪਾਣੀ ਨਹੀਂ ਹੈ, ਅੱਗੇ ਤੱਕ ਪੂਰੀ ਤਸਵੀਰ ਤੁਸੀਂ ਦੇਖ ਲਓ। ਅੱਗੇ ਤੱਕ ਪੂਰੀ ਤਸਵੀਰ ਤੁਸੀਂ ਦੇਖੋਗੇ ਤਾਂ ਪਾਣੀ ਪਾਣੀ ਤੁਹਾਨੂੰ ਨਜ਼ਰ ਆਵੇਗਾ। ਤਾਂ ਫਿਰ ਇੱਥੋਂ ਅੱਗੇ ਇੱਕ ਬੈਰੀਕੇਡ ਲੱਗਿਆ ਹੋਇਆ ਤੇ ਇੱਕ ਨਾਕਾ ਲੱਗਿਆ ਹੋਇਆ, ਇਹ ਤੁਹਾਨੂੰ ਦਿਖਾ ਦਿੰਦੇ ਆ। ਜਦੋਂ ਇੱਥੋਂ ਬਹੁਤ ਸਾਰੀਆਂ ਗੱਡੀਆਂ ਲੰਘ ਕੇ ਜਾਂਦੀਆਂ ਤਾਂ ਫਿਰ ਉਹ ਸਾਰਾ ਪਾਣੀ ਇਹਨਾਂ ਦੁਕਾਨਾਂ ਦੇ ਵਿੱਚ ਪੈਂਦਾ, ਜਿਸ ਕਰਕੇ ਇਹ ਚੀਜ਼ ਲਗਾਈ ਗਈ ਹੈ। ਤਾਂ ਨਕੋਦਰ ਦੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤੁਸੀਂ ਟਾਈਟਲ ਪੜ੍ਹ ਚੁੱਕੇ ਹੋ ਕਿ ਨਕੋਦਰ ਆਇਆ ਹੜ੍ਹ। ਬਾਰਿਸ਼ ਇੰਨੀ ਹੋਈ ਹੈ ਕਿ ਹਾਲਾਤ ਹੋ ਚੁੱਕੇ ਹੈ। ਤਾਂ ਤਕਰੀਬਨ ਕਾਫੀ ਲੰਮੇ ਟਾਈਮ ਤੋਂ ਨਕੋਦਰ ਵਾਸੀ ਇਸ ਸਮੱਸਿਆ ਤੋਂ ਪਰੇਸ਼ਾਨ ਨੇ। ਸੀਵਰੇਜ ਦਾ ਪਾਣੀ, ਬਾਰਿਸ਼ ਦਾ ਪਾਣੀ ਨਿਕਲਣ ਦਾ ਕੋਈ ਥਾਂ ਨਹੀਂ ਤੇ ਹਾਲਾਤ ਇਸ ਤਰ੍ਹਾਂ ਦੇ ਬਣ ਜਾਂਦੇ ਨੇ ਜਦੋਂ ਬਾਰਿਸ਼ ਹੁੰਦੀ ਹੈ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਅੱਗੇ ਤੱਕ ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾਉਂਦੇ ਆ ਕਿ ਦੁਕਾਨਾਂ ਹੁਣ ਸਾਰੀਆਂ ਬੰਦ ਪਈਆਂ ਤਕਰੀਬਨ। ਇਹ ਅੱਗੇ ਤੱਕ ਮਾਰਕੀਟ ਤੁਸੀਂ ਦੇਖ ਸਕਦੇ ਹੋ ਬੰਦ ਕਿਉਂ ਪਈ ਹੈ। ਇਸ ਦਾ ਵੀ ਇੱਕ ਵੱਡਾ ਕਾਰਨ ਇਹੀ ਹੈ ਕਿ ਅੱਜ ਬਾਰਿਸ਼ ਬਹੁਤ ਜ਼ਿਆਦਾ ਹੈ, ਹੁਣ ਪਾਣੀ ਘਟ ਚੁੱਕਿਆ। ਪਰ ਜੇਕਰ ਆਪਾਂ ਪਹਿਲਾਂ ਦੀ ਅਪਡੇਟ ਦੀ ਗੱਲ ਕਰੀਏ ਤਾਂ ਇੱਧਰ ਤੁਸੀਂ ਦੁਕਾਨਾਂ ਦੇਖ ਸਕਦੇ ਹੋ ਕਿ ਦੁਕਾਨਾਂ ਦੇ ਉੱਪਰ ਤੱਕ ਪਾਣੀ ਸੀ, ਦੁਕਾਨਾਂ ਦੇ ਅੰਦਰ ਤੱਕ ਪਾਣੀ ਜਾਂਦਾ ਸੀ। ਤਾਂ ਸਾਹਮਣੇ ਗੱਡੀ ਖੜੀ ਹੈ, ਗੱਡੀ ਵੀ ਉਹ ਟਾਇਰ ਤੁਸੀਂ ਦੇਖ ਲਓ ਕਿ ਡੁੱਬੇ ਹੋਏ ਆ ਪਾਣੀ ਦੇ ਵਿੱਚ। ਤੇ ਇਸ ਵਕਤ ਨਕੋਦਰ ਦੀ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ। ਹੁਣ ਪਾਣੀ ਇੱਥੋਂ ਹੀ ਤੁਸੀਂ ਚੈੱਕ ਕਰ ਲਓ ਕਿ ਕਿੰਨਾ ਕਿੰਨਾ ਪਾਣੀ, ਇੰਨਾ ਇੰਨਾ ਪਾਣੀ ਹੈ ਇਸ ਥਾਂ ਤੇ। ਕਦੋਂ ਥੋੜੇ ਨੀਵੇਂ ਥਾਂ ਤੇ ਦਰਿਆ ਵਾਲੀ ਸਾਈਡ ਜਾਈ ਤਾਂ ਉਧਰ ਇੰਨਾ ਇੰਨਾ ਪਾਣੀ ਹੁੰਦਾ, ਪਰ ਨਕੋਦਰ ਵਿੱਚ ਵੀ ਹੜ੍ਹ ਆਇਆ ਪਿਆ। ਤਾਂ ਦੁਕਾਨਦਾਰ ਸਾਰੇ ਪਰੇਸ਼ਾਨ ਹੈ। ਇੱਧਰ ਬਾਈ ਜੀ ਇਹਨੂੰ ਤਾਂ ਪੁੱਛ ਲੈਂਦੇ ਆ ਕਿ ਕਿੰਨਾ ਕਿੰਨਾ ਪਾਣੀ ਸੀ ਸਵੇਰੇ ਜਦੋਂ ਬਾਰਿਸ਼ ਕਾਫੀ ਜ਼ਿਆਦਾ ਹੋਈ ਹੈ। ਤਾਂ ਹਾਲਾਤ ਨਕੋਦਰ ਤੇ ਤਰਸਯੋਗ ਨੇ, ਕਿਉਂਕਿ ਸੀਵਰੇਜ ਦਾ ਪਾਣੀ ਜਾਂ ਫਿਰ ਅੱਗੇ ਹੋਰ ਉਹ ਪਾਣੀ ਨਿਕਲਣ ਦਾ ਕੋਈ ਥਾਂ ਨਹੀਂ ਹੈ। ਬਾਈ ਜੀ, ਸਵੇਰ ਦੇ ਹਾਲਾਤ ਕਿਸ ਤਰ੍ਹਾਂ ਦੇ ਸੀ, ਪਾਣੀ ਕਿੰਨਾ ਕਿੰਨਾ ਸੀਗਾ ਜੀ?
ਅਸੀਂ ਤਾਂ ਆਏ ਹੋਣੇ ਆ ਜੀ।
ਹੁਣ ਆਏ ਹੋ? ਪਾਣੀ ਕਾਫੀ ਜ਼ਿਆਦਾ ਖੜਾ, ਫਿਰ ਜਦੋਂ ਗੱਡੀਆਂ ਵਗੈਰਾ ਲੰਘਦੀਆਂ ਫਿਰ ਦੁਕਾਨਾਂ ਦੇ ਅੰਦਰ ਵੀ ਪਾਣੀ ਆਉਂਦਾ ਹੋਊਗਾ।
ਤਾਂ ਹੀ ਅਸੀਂ ਖੋਲੀ ਨਹੀਂ ਦੁਕਾਨ ਸਵੇਰ ਦੀ, ਜਦ ਪਾਣੀ ਅੰਦਰ ਵੜਨਾ।
ਇਹ ਸਾਰੀ ਮਾਰਕੀਟ ਬੰਦ ਹੋਣ ਦਾ ਕਾਰਨ ਇਹੀ ਹੈ।
ਇਹ ਵਾ ਇੱਥੇ ਤਾਂ ਇਹ ਹਾਲ ਹੀ ਰਹਿਣਾ ਜੀ ਸਾਰੀ ਉਮਰ।
ਕਿੰਨੇ ਟਾਈਮ ਤੋਂ ਪਰੇਸ਼ਾਨੀ ਹੈ?
ਜਦ ਦਾ ਜੰਮਿਆ ਹੀ ਤਾਂ ਇਹ ਪਰੇਸ਼ਾਨੀ।
ਐਦਾਂ ਹੀ ਚੱਲੇ ਜਾਂਦਾ, ਹਾਲਾਤ ਸੁਧਰੇ ਨਹੀਂ।
ਇਹ ਨਹੀਂ।
ਤਾਂ ਨਕੋਦਰ ਸ਼ਹਿਰ ਦੇ ਹਾਲਾਤ ਨੇ, ਚਾਹੇ ਕੋਈ ਵੀ ਸਰਕਾਰ ਆ ਜਾਏ ਪਰ ਹਾਲਾਤ ਆਮ ਲੋਕਾਂ ਦੇ, ਦੁਕਾਨਦਾਰਾਂ ਦੇ ਤਾਂ ਇਸ ਤਰ੍ਹਾਂ ਹੀ ਚੱਲੇ ਜਾਂਦੇ ਆ। ਨਕੋਦਰ ਸ਼ਹਿਰ ਦੇ ਕਾਫੀ ਜ਼ਿਆਦਾ ਨਕੋਦਰ ਦੇ ਵਿੱਚ ਪਾਣੀ ਖੜਾ ਹੈ, ਤੁਸੀਂ ਜੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਇਸ ਤੋਂ ਅੱਗੇ ਕਿੰਨੀਆਂ ਵੀ ਦੁਕਾਨਾਂ ਨੇ ਸਾਰੀਆਂ, ਅੱਗੇ ਇੱਕ ਏਜੰਸੀ ਹੈ ਟਰੈਕਟਰਾਂ ਦੀ, ਉਸ ਦੇ ਅੰਦਰ ਪਾਣੀ, ਸਾਰਾ ਪਾਸੇ ਪਾਣੀ ਪਾਣੀ ਹੋਇਆ ਪਿਆ ਨਕੋਦਰ ਸ਼ਹਿਰ।
ਤਾਂ ਹਰ ਇੱਕ ਗਲੀ ਮਹੱਲੇ ਵਿੱਚ ਪਾਣੀ ਵੜ ਚੁੱਕਿਆ, ਕਿਉਂਕਿ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਸੀ ਕਿ ਅੱਜ ਜਲੰਧਰ ਦੇ ਵਿੱਚ ਜਲੰਧਰ ਵਿੱਚ ਰੈੱਡ ਅਲਰਟ ਤੇ ਜਾਰੀ ਸੀ ਕਿ ਬਾਰਿਸ਼ ਬਹੁਤ ਜ਼ਿਆਦਾ ਹੋਵੇਗੀ। ਤਾਂ ਬਾਰਿਸ਼ ਹੋਈ ਵੀ ਬਹੁਤ ਜ਼ਿਆਦਾ ਹੈ, ਪਰ ਬਾਰਿਸ਼ ਜੇਕਰ ਹੁੰਦੀ ਹੈ ਤਾਂ ਪਾਣੀ ਨਿਕਲਦਾ ਕਿਤੇ ਨਾ ਕਿਤੇ ਕੋਈ ਪ੍ਰਬੰਧ ਹੋਣਾ ਚਾਹੀਦਾ, ਪਰ ਅਜਿਹਾ ਇੱਥੇ ਕੁਝ ਵੀ ਨਹੀਂ ਹੈ। ਲੰਮੇ ਸਮੇਂ ਤੋਂ ਨਕੋਦਰ ਵਾਸੀ ਇਸ ਸਮੱਸਿਆ ਤੋਂ ਪਰੇਸ਼ਾਨ ਨੇ। ਅੱਗੇ ਤੱਕ ਤਸਵੀਰ ਤੁਹਾਨੂੰ ਲੰਮੀ ਨਜ਼ਰ ਮਾਰੋਗੇ ਤਾਂ ਪਾਣੀ ਪਾਣੀ ਨਜ਼ਰ ਆਵੇਗਾ, ਜਿੱਦਾਂ ਕੋਈ ਬੰਨ ਟੁੱਟ ਗਿਆ ਹੋਵੇ ਜਾਂ ਕਿਦਾਂ ਇੱਥੇ ਦਰਿਆ ਦਾ ਪਾਣੀ ਖੜਾ ਹੋਵੇ, ਪਰ ਨਹੀਂ, ਇਹ ਬਾਰਿਸ਼ ਦਾ ਪਾਣੀ ਹੈ, ਸੀਵਰੇਜ ਦਾ ਪਾਣੀ ਤੇ ਸਾਰਾ ਪਾਣੀ ਮਿਲ ਕੇ ਫਿਰ ਇੱਕ ਇਹੋ ਜਿਹੀ ਤਸਵੀਰ ਬਣ ਜਾਂਦੀ ਹੈ। ਤਾਂ ਹਾਲਾਤ ਬਹੁਤ ਮਾੜੇ ਨੇ। ਇੱਧਰ ਤੁਸੀਂ ਦੇਖ ਸਕਦੇ ਹੋ ਬਾਈ ਦੀ ਦੁਕਾਨ ਦੇ ਅੰਦਰ ਤੱਕ ਦੋ ਪੌੜੀਆਂ ਤੱਕ ਪਾਣੀ ਚੜ੍ਹਿਆ ਹੋਇਆ। ਤਾਂ ਇਹ ਅਜੇ ਹੁਣ ਦੀ ਤਸਵੀਰ ਹੈ, ਜੇਕਰ ਸਵੇਰੇ ਦੀ ਗੱਲ ਕਰੇ ਤਾਂ ਮੈਨੂੰ ਲੱਗਦਾ ਇੱਥੇ ਕਾਫੀ ਜ਼ਿਆਦਾ ਪਾਣੀ ਹੋਊਗਾ। ਇੰਨਾ ਨਾ ਪਾਣੀ ਹੈ, ਤੁਸੀਂ ਇਹ ਤਾਂ ਦੇਖ ਸਕਦੇ ਹੋ, ਹੁਣ ਦੋ ਦੋ ਫੁੱਟ ਪਾਣੀ ਖੜਾ ਵਾ। ਬਾਈ ਜੀ, ਇਹ ਹੁਣ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਹੋ ਜੀ?
ਹਾਲ ਮਾੜੇ ਹੀ ਆ ਜੀ ਭਾਜੀ।
ਇਹ ਜੀ ਇੱਥੇ ਜਦੋਂ ਗੱਡੀਆਂ ਵਗੈਰਾ ਗੁਜ਼ਰਦੀਆਂ ਤਾਂ ਫਿਰ ਪਾਣੀ ਤਾਂ ਅੰਦਰ ਬਹੁਤ ਆਉਂਦਾ ਹੋਊਗਾ।
ਪਾਣੀ ਅੰਦਰ ਵੜ ਜਾਂਦਾ ਜੀ।
ਇਹ ਤਕਰੀਬਨ ਦੂਜੀ ਰਿਪੋਰਟ ਆ ਸਾਡੀ, ਪਿਛਲੇ ਚ ਇਦੋਂ ਵੀ ਜ਼ਿਆਦਾ ਪਾਣੀ ਸੀ। ਹਾਲ ਸੁਧਰ ਕਿਉਂ ਨਹੀਂ ਰਹੇ ਨਕੋਦਰ ਦੇ?
ਸਰ ਜੀ, ਸਾਨੂੰ ਜਦੋਂ ਦੀ ਤਾਂ ਮੈਂ ਦੁਕਾਨ ਕਰਦਾ ਜੀ, ਇੱਥੇ ਇਹੀ ਹਾਲ ਆ ਜੀ। ਇਹ ਸਾਨੂੰ ਤਾਂ ਬਹੁਤ ਪਰੇਸ਼ਾਨੀ ਹੈ ਜੀ, ਸਾਡੀ ਤਾਂ ਕੰਮਕਾਰ ਠੱਪ ਪਏ, ਸਾਡੇ ਨੌਕਰਾਂ ਦੀਆਂ ਤਨਖਾਹਾਂ ਪੈਂਦੀਆਂ।
ਇਹ ਜੀ ਬਾਰਿਸ਼ ਦਾ ਪਾਣੀ ਹੈ ਕਿ ਸੀਵਰੇਜ ਦਾ ਵੀ ਪਾਣੀ ਮਿਲਿਆ ਹੋਇਆ ਇੱਥੇ?
ਇਹ ਹੁਣ ਸਾਰੇ ਸ਼ਹਿਰ ਦਾ ਪਾਣੀ ਇੱਥੇ ਆ ਜਾਂਦਾ ਜੀ।
ਸਾਰਾ ਇੱਥੇ ਨੀਵਾਂ ਥਾਂ ਕਾਫੀ ਜ਼ਿਆਦਾ ਹੈ,
ਹਾਂ ਹਾਂ, ਜਦੋਂ ਦੇ ਦੇਖਦੇ ਸਨ ਪਚਾਨਵੇਂ ਦੀ ਮੈਂ ਦੁਕਾਨ ਕਰਦਾ, ਇਹਦਾ ਕੋਈ ਹੱਲ ਨਹੀਂ ਕੀਤਾ ਪ੍ਰਸ਼ਾਸਨ ਨੇ। ਸਾਡੇ ਪਾਣੀ ਇੱਥੇ ਸ ਪਾਣੀ ਹੋ ਜਾਂਦਾ ਸਾਰਾ ਸਾਰਾ ਦਿਨ ਪਾਣੀ ਖੜਾ ਰਹਿੰਦਾ, ਨਾ ਨਿਕਲਦਾ ਪਾਣੀ। ਅਸੀਂ ਦੁਕਾਨਾਂ ਕੋਈ ਵੜਦਾ ਨਾ ਸਾਡੇ ਸਾਡੇ ਤਾਂ ਬਹੁਤ ਪਰੇਸ਼ਾਨੀ ਹੈ।
ਦੁਕਾਨਦਾਰੀ ਵਿੱਚ ਬਹੁਤ ਫਰਕ ਪੈਂਦਾ ਹੋਊਗਾ ਜੀ।
ਹਾਂਜੀ ਹਾਂਜੀ, ਸਾਡਾ ਮਾਲ ਖਰਾਬ ਹੋ ਜਾਂਦਾ ਜੀ, ਨਾ ਕੋਈ ਵੜਦਾ ਆ, ਸੌਦਾ ਸਗੋਂ ਤਨ ਘਾਟਾ ਪਾ ਕੇ ਜਾਈਦਾ ਜੀ ਅਸੀਂ। ਹੁਣ ਦੇਖ ਲਓ, ਆਹ ਆਹ ਦੁਕਾਨਾਂ ਦੇਖ ਲਓ ਸਾਰੀਆਂ, ਵਿਚਾਰੇ ਘਰ ਪਏ ਅੰਦਰ ਬੈਠੇ ਆ ਬੰਦੇ।
ਤਾਂ ਇਹ ਇਹ ਸਾਰੀਆਂ ਬੰਦ ਪਈਆਂ ਵਾ, ਅੰਦਰ ਬੈਠਾ ਸ਼ਟਰ ਲਾਇਆ ਹੋਇਆ
ਹਾਂਜੀ
ਤੇ ਫਿਰ ਅੰਦਰ ਤਾਂ ਬਹੁਤ ਪਾਣੀ ਹੋਊਗਾ ਇੱਥੇ।
ਹਾਂ, ਪਾਣੀ ਅੰਦਰ ਬੈਠੇ ਆ, ਉਹ ਆਪਣਾ ਮਾਲ ਦੇਖਦੇ ਪਏ ਆ, ਸਾਰਿਆਂ ਦਾ ਮਾਲ ਖਰਾਬ ਹੋ ਜਾਂਦਾ।
ਤਾਂ ਇਹ ਨਕੋਦਰ ਦੀ ਦਰਦਨਾਕ ਤਸਵੀਰ ਇਸ ਲਈ ਹੈ ਕਿਉਂਕਿ ਦੁਕਾਨਦਾਰ ਇੱਥੇ ਪਰੇਸ਼ਾਨ ਹੈ, ਚਾਰੇ ਪਾਸੇ ਪਾਣੀ ਪਾਣੀ। ਤੇ ਸਾਹਮਣੇ ਤਸਵੀਰ ਦੇਖ ਸਕਦੇ ਹੋ ਕਿ ਉਹ ਜੋ ਦੁਕਾਨਾਂ ਨੇ ਤਕਰੀਬਨ ਸਾਰੀਆਂ, ਬਈ ਕਹਿੰਦਾ ਕਿ ਦੁਕਾਨਦਾਰ ਅੰਦਰ ਬੈਠੇ ਸ਼ਟਰ ਲਗਾ ਲਗਾ ਕੇ ਸਮਾਨ ਆਪਣਾ ਦੇਖਦੇ ਆ ਕਿ ਕਿੰਨਾ ਕੁ ਕੀ ਚੱਲ ਰਿਹਾ, ਕਿ ਨੁਕਸਾਨ ਸਾਡਾ ਕਿੰਨਾ ਕੁ ਹੋਇਆ। ਤਾਂ ਜਦ ਦੇਰ ਰਾਤ ਤੱਕ ਤੜਕ ਸਾਰੀ ਬਾਰਿਸ਼ ਹੋਣੀ ਸ਼ੁਰੂ ਹੋ ਗਈ ਤਾਂ ਉਸ ਤੋਂ ਬਾਅਦ ਨਕੋਦਰ ਦੀ ਤਸਵੀਰ ਹੀ ਬਦਲ ਗਈ ਸਾਰੀ। ਅੱਜ ਇੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਇੱਧਰ ਦੇਖ ਲਓ ਅੱਗੇ ਸਿੱਧੀ ਇੱਧਰ ਕੀ ਹੋਇਆ ਪਿਆ, ਇਹ ਅੰਦਰ ਤੱਕ ਪਾਣੀ ਜਾਂਦਾ। ਸਾਰੀਆਂ ਤਸਵੀਰਾਂ ਤੁਹਾਡੇ ਤੱਕ ਲਾਈਵ ਐਨ ਐਨ ਆਰ ਨਿਊਜ਼ ਤੇ ਤੁਸੀਂ ਦੇਖ ਸਕਦੇ ਹੋ, ਅੱਗੇ ਤੱਕ ਪਾਣੀ ਹੈ। ਦੱਖਣੀ ਅੱਡਾ ਨਕੋਦਰ ਦਾ ਪਾਣੀ ਦੇ ਵਿੱਚ ਲਗਭਗ ਸਾਰੇ ਡੁੱਬ ਚੁੱਕਿਆ ਹੈ। ਤਾਂ ਇਹ ਅੱਗੇ ਤੱਕ ਤੋਂ ਬੈਰੀਕੇਡ ਪਏ ਆ, ਉਹ ਲਗਾਏ ਕਿਉਂ ਹੈ ਕਿ ਨਾਕਿਆਂ ਵਾਂਗੂ ਲਗਾਏ ਹੋਏ ਹੈ ਕਿ ਇੱਧਰ ਗੱਡੀਆਂ ਵਗੈਰਾ ਜ਼ਿਆਦਾ ਨਾ ਆਉਣ, ਤਾਂ ਜੋ ਦੁਕਾਨਾਂ ਦੇ ਅੰਦਰ ਪਾਣੀ ਬਹੁਤ ਜ਼ਿਆਦਾ ਜਾਂਦਾ ਹੈ। ਤਾਂ ਨਕੋਦਰ ਦੀ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸ਼ਾਇਦ ਕੋਈ ਅਸਰ ਹੋ ਜਾਏ ਕਿਸੇ ਦਾ। ਵੈਸੇ ਤਾਂ ਲੰਮੇ ਟਾਈਮ ਤੋਂ ਰਿਪੋਰਟਾਂ ਵਗੈਰਾ ਅਸੀਂ ਇਹੀ ਕਰ ਰਹੇ ਹਾਂ, ਪਰ ਅਜੇ ਤੱਕ ਅਸਰ ਹੋਣਾ ਤਾਂ ਦੂਰ ਦੀ ਗੱਲ ਹੈ, ਕੋਈ ਮਾੜੀ ਮੋਟੀ ਕੰਨ ਤੇ ਜੂੰ ਵੀ ਨਹੀਂ ਸਰਕੀ। ਤਾਂ ਇੱਧਰ ਤੁਸੀਂ ਅੱਗੇ ਤੱਕ, ਪਿੱਛੇ ਤੱਕ ਹੁਣ ਫਿਰ ਤਸਵੀਰ ਦਿਖਾਵਾਂਗੇ। ਨਕੋਦਰ ਸ਼ਹਿਰ ਦੇ ਹਾਲਾਤ ਮਾੜੇ ਨੇ, ਕੋਈ ਗਲੀ ਮਹੱਲਾ ਅਜਿਹਾ ਨਹੀਂ ਬਚਿਆ ਜਿੱਥੇ ਕਿ ਪਾਣੀ ਨਾ ਖੜਾ ਹੋਵੇ। ਤਾਂ ਦੱਖਣੀ ਅੱਡੇ ਦੀ ਤਸਵੀਰ ਤੁਹਾਡੇ ਸਾਹਮਣੇ ਜੋ ਤੁਸੀਂ ਆਪਣੀ ਫੋਨ ਸਕਰੀਨ ਤੇ ਦੇਖ ਰਹੇ ਹੋ। ਤਾਂ ਇੱਥੇ ਇੰਨਾ ਨਾ ਪਾਣੀ ਹੈ, ਤੁਸੀਂ ਦੇਖੋ ਤਕਰੀਬਨ ਦੋ ਦੋ ਫੁੱਟ ਪਾਣੀ ਖੜਾ ਵਾ। ਹਾਲਾਤ ਬਹੁਤ ਜ਼ਿਆਦਾ ਮਾੜੇ ਆ ਔਰ ਅਜੇ ਮੌਸਮ ਸਾਫ਼ ਨਹੀਂ ਹੋਇਆ। ਰੈੱਡ ਅਲਰਟ ਜਾਰੀ ਕੀਤਾ ਗਿਆ ਜਲੰਧਰ ਦੇ ਏਰੀਆ ਦੇ ਵਿੱਚ, ਤਾਂ ਬਾਰਿਸ਼ ਹੋਰ ਵੀ ਹੋਵੇਗੀ। ਤਾਂ ਹਾਲਾਤ ਤਰਸਯੋਗ ਨੇ। ਸਾਹਮਣੇ ਗੱਡੀ ਖੜੀ ਹੈ ਤਾਂ ਉਹ ਪਾਣੀ ਦੇ ਅੱਗੇ ਬੋਰਨਟ ਤੱਕ ਪਾਣੀ ਚੜਿਆ ਹੋਇਆ। ਇਹ ਹਾਲਾਤ ਨੇ। ਜੇਕਰ ਆਪਾਂ ਮਕਬਰੇ ਵਾਲੀ ਸਾਈਡ ਜਾਈਏ ਤਾਂ ਉੱਥੇ ਹੋਰ ਵੀ ਜ਼ਿਆਦਾ ਪਾਣੀ ਖੜਾ ਹੈ। ਤਾਂ ਹਰ ਇੱਕ ਗਲੀ, ਹਰ ਇੱਕ ਮਹੱਲਾ ਨਕੋਦਰ ਪਾਣੀ ਪਾਣੀ ਹੋ ਚੁੱਕਿਆ ਹੈ। ਇਸ ਤਰ੍ਹਾਂ ਜਾਪ ਰਿਹਾ ਜਿੱਦਾਂ ਕਿ ਨਕੋਦਰ ਸ਼ਹਿਰ ਦੇ ਵਿੱਚ ਹੜ੍ਹ ਆ ਗਿਆ ਹੋਵੇ, ਤੇ ਹੜ੍ਹ ਤੋਂ ਘੱਟ ਵੀ ਤਸਵੀਰ ਨਹੀਂ ਹੈ। ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਬਣੇ ਪਏ ਨਕੋਦਰ ਸ਼ਹਿਰ ਦੇ। ਤਾਂ ਨਕੋਦਰ ਸ਼ਹਿਰ ਦੀ ਤਾਜ਼ੀ ਅਪਡੇਟ, ਸਿੱਧੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇੱਧਰ ਕੈਮਰਾ ਲਗਾ ਕੇ ਦਿਖਾ ਮਾਰ ਕੇ ਦਿਖਾਈ, ਤੇ ਇੱਧਰ ਵੀ ਦੁਕਾਨਾਂ ਦੇ ਸਾਰੇ ਸ਼ਟਰ ਬੰਦ। ਬਿਜ਼ਨਸ ਦੇ ਵਿੱਚ ਦੁਕਾਨਦਾਰਾਂ ਨੂੰ ਵੱਡਾ ਨੁਕਸਾਨ ਹੋ ਰਿਹਾ ਹੈ। ਤਾਂ ਨਕੋਦਰ ਸ਼ਹਿਰ ਦੀ ਅਪਡੇਟ ਸਿੱਧੀ ਲਾਈਵ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤਾਂ ਹਾਲਾਤ ਕੀ ਬਣੇ ਹੋਏ ਆ, ਸਾਰੀ ਤਸਵੀਰ ਤੁਸੀਂ ਦੇਖ ਚੁੱਕੇ ਹੋ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਸੀਂ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, ਨਕੋਦਰ।